ਅੱਗੇ ਤਾਂ ਅਸੀਂ ਜਿਹੜੇ ਪੁਰਾਣੇ ਬੰਦੇ ਸਾਡੇ ਬਜ਼ੁਰਗ ਸੀ, ਜਿਹੜੀ ਭੇਡ ਦੀ ਪੂਛ ਲੰਮੀ ਹੋਣੀ ਉਹਨੂੰ ਬਹੁਤ ਜਾਣੀ ਤਰਜੀਹ ਦੇਣੀ ਪਹਿਲੇ ਨੰਬਰ ਦੀ, ਵੀ ਮੂੰਹ ਸੋਹਣਾ ਚੀਨਾ, ਪੂਛ ਲੰਮੀ ਆ, ਤੋਰਾ ਚੰਗਾ।
ਹਾਂ ਹਾਂ,
ਮਤਲਬ ਉਦੋਂ ਬਾਹਲੇ ਸ਼ੌਂਕ ਇਹੋ ਜਿਹੇ ਸੀ, ਪਸ਼ੂ ਤੁਰਨ ਵਾਲਿਆਂ ਨੂੰ ਬਹੁਤ ਸ਼ੌਕੀਨ ਸਮਝਦੇ ਸੀ।
ਬਸ ਭੇਡ ਦਾ ਵੀਰ ਜੀ ਇੱਕ ਤਾਂ ਜਿਹੜਾ ਸਭ ਤੋਂ ਵਧੀਆ ਆਪਾਂ ਨੂੰ ਲੱਗਿਆ ਵੀ ਕਹਿੰਦੇ ਵੀ ਭੇਡ ਸਿਲੇ ਦੇ ਵਿੱਚ ਹੀ ਦੁਬਾਰਾ ਲੱਗ ਜਾਂਦੀ ਆ, ਕ੍ਰਾਸ ਹੋ ਜਾਂਦੀ ਹੈ।
ਹਾਂਜੀ,
ਬੱਕਰੀ ਆਪਾਂ 2-2.5 ਮਹੀਨੇ ਦਾ ਜਾਂ 3 ਮਹੀਨੇ ਦਾ ਆਪਾਂ ਕਈ ਵਾਰੀ ਵਕਤ ਲੈ ਲੈਂਦੇ ਹਾਂ ਬੱਕਰੀ 'ਚ।
ਇਹਦੇ 'ਚ ਡਾਕਟਰ ਸਾਹਿਬ ਐਂ ਜਿਹੜੀ ਸਾਦੇ ਘੱਟ ਮੰਨਣ ਦਾ ਕਾਰਨ ਹੈ, ਇਹ ਪੁਰਾਣੇ ਬੰਦੇ ਸਾਡੇ ਕਹਿੰਦੇ ਹੁੰਦੇ ਸੀ ਵੀ ਪ੍ਰਮਾਤਮਾ ਨੇ ਇਹਨਾਂ ਨੂੰ ਖੁਦ ਰਜਾਈ ਦੇ ਕੇ ਤੋਰਿਆ, ਇਹ ਪਾਲਾ ਤਾਂ ਨਹੀਂ ਮੰਨਦੀਆਂ।
ਹਾਂ, ਪਾਲਾ ਤਾਂ ਨਹੀਂ ਮੰਨਦੇ।
ਹਾਂ, ਇਹਨਾਂ ਦੇ ਘੌਣ ਨੂੰ ਹੁੰਦੀ ਆ ਤੇ ਉਹਨਾਂ ਦਾ ਕਰਕੇ ਪਾਲਾ ਬਹੁਤ ਘੱਟ ਮੰਨਦੀ ਆ।
ਹਾਂ ਹਾਂ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕੁਝ ਜਾਣਕਾਰੀਆਂ ਦੇਵਾਂਗੇ। ਕੁਝ ਆਪਣੇ ਨਾਲ ਪੁਰਾਣੇ ਬੰਦੇ ਮਾਹਰ ਬੈਠੇ ਆ ਬੱਕਰੀਆਂ ਤੇ ਭੇਡਾਂ ਦੇ। ਆਪਣੇ ਨਾਲ ਬਾਈ ਪੰਮਾ ਸੈਦੋਕੇ ਤੇ ਗੁਰਦੀਪ ਚਹਿਲ ਮਾਹੀ ਨੰਗਲ ਤੋਂ, ਇਹਨਾਂ ਦਾ ਪੁਰਾਣਾ ਤਜਰਬਾ ਇਸ ਲਾਈਨ ਦਾ, ਤੇ ਆਪਾਂ ਕੁਝ ਕੁ ਚੀਜ਼ਾਂ ਤੇ ਗੱਲਾਂ ਇਹਨਾਂ ਨਾਲ ਜ਼ਰੂਰ ਕਰਾਂਗੇ। ਬੜਾ ਲੰਮਾ ਸਮਾਂ ਨਹੀਂ, ਸ਼ਾਰਟ ਟਰਮ ਦੇ ਵਿੱਚ ਗੱਲ ਕਰਾਂਗੇ ਆਪਾਂ। ਇੱਕ ਜਿਵੇਂ ਅਕਸਰ ਅਸੀਂ ਕਹਿ ਦਿੰਦੇ ਆ ਬਈ ਬੱਕਰੀਆਂ ਤੇ ਭੇਡਾਂ 'ਚ ਕੀ ਅੰਤਰ ਆ, ਅੰਤਰ ਤਾਂ ਤੁਹਾਨੂੰ ਅਸੀਂ ਰੋਜ਼ ਬੋਲ ਕੇ ਦੱਸਦੇ ਆ, ਪਰ ਜਿਹੜੇ ਬੰਦੇ ਪਾਲ ਰਹੇ ਆ ਨਾਲ ਨਾਲ ਆਪਾਂ ਅੰਤਰ ਉਹਨਾਂ ਤੋਂ ਵੀ ਪੁੱਛਾਂਗੇ ਵੀ ਕੀ ਅੰਤਰ ਆ, ਕਿਵੇਂ ਕੁਛ ਆ। ਇੱਕ ਬਾਈ ਪੰਮਾ ਜੀ, ਜਿਹੜੀ ਆਪਣੇ ਬਰੀਡ ਪੰਜਾਬ ਦੀ ਬਰੀਡ ਆ, ਪੰਜਾਬ ਜ਼ਿਆਦਾ ਭੇਡਾਂ ਪਾਲੀਆਂ ਜਾਂਦੀਆਂ, ਉਹ ਕਿਹੜੀ ਕਿਹੜੀ ਨਸਲ ਦੀਆਂ ਨੇ?
ਪਹਿਲਾਂ ਤਾਂ ਜੀ ILTI LANA ਵੀਰ ਨੂੰ, ਤਰਸੇਮ ਸਿੰਘ ਨੂੰ ਤੇ ਇਹਦੇ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਕੀ ਡਾਕਟਰ ਸਾਹਿਬ, ਜਿਹੜੀ ਇਹ ਤੁਸੀਂ ਸਵਾਲ ਪੁੱਛਿਆ ਬਾਈ ਵੀ ਆਪਣੇ ਪੰਜਾਬ ਦੇ ਵਿੱਚ ਭੇਡਾਂ ਬਾਰੇ ਵੀ ਕਿਹੜੀ ਨਸਲ ਜ਼ਿਆਦਾ ਪਾਲੀ ਜਾਂਦੀ ਆ, ਇਹ ਆਪਣੇ ਮੁੱਢ 'ਚ ਪਹਿਲਾਂ ਪੰਜਾਬ ਦੇ ਵਿੱਚ ਦੇਸੀ ਭੇਡਾਂ ਜ਼ਿਆਦਾ ਚੱਲਦੀਆਂ ਸੀ, ਜਾਂ ਅਸੀਂ ਮੁੰਜਲ ਕਹਿ ਦਿੰਦੇ ਸੀ।
ਦੇਸੀ। ਹਾਂ,
ਮੁੰਜਲ ਦਾ ਦੇਸੀ ਦਾ ਥੋੜ੍ਹਾ ਜਿਹਾ ਅੰਤਰ ਆ।
ਹੂੰ
ਮੁੰਜਲ ਤਾਂ ਮਤਲਬ ਆਮ ਹੁਣ ਰਾਜਸਥਾਨ ਦੇ ਵਿੱਚ ਬਾਹਲੀ ਜ਼ਿਆਦਾ ਸੀ ਤੇ ਆਪਣੇ ਉਦੋਂ ਇੰਨਾ ਗਿਆਨ ਨਹੀਂ ਸੀ ਪੁਰਾਣੇ ਬੰਦਿਆਂ ਨੂੰ।
ਹੂੰ
ਉਹਨਾਂ ਨੇ ਹੌਲੀ ਹੌਲੀ ਫਿਰ ਪੰਜਾਬ ਦੇ ਵਿੱਚ ਕਜਲੀ ਭੇਡ ਤਿਆਰ ਕਰੀ।
ਹੂੰ
ਕਾਲੀਆਂ ਮਤਲਬ ਇਹਨਾਂ ਦੇਸੀ ਭੇਡਾਂ 'ਤੇ ਕਾਲੇ ਛੱਤਰੇ ਛੱਡੇ, ਲੇਲੇ ਛੱਡੇ, ਉਹਨਾਂ ਤੋਂ ਫਿਰ ਇਹਨਾਂ ਨੇ ਕਜਲੀ ਭੇਡ, ਮਤਲਬ ਕਾਲੀ ਕਜਲੀ ਚਿੱਟੀ ਭੇਡ ਜਿਹੜੀ ਚੀਨੇ ਮੂੰਹ ਦੀ ਹੁੰਦੀ ਸੀ, ਉਹਨੂੰ ਆਪਾਂ ਕਜਲੀਆਂ ਭੇਡਾਂ ਕਹਿ ਦਿੰਦੇ ਹਾਂ।
ਹਾਂ, ਜਾਣੀ ਜਿਹੜੀ ਭੇਡ ਚਿੱਟੀ ਆ ਤੇ ਕਾਲਾ ਮੂੰਹ ਆ, ਉਹ ਕਜਲ।
ਕਾਲਾ ਮੂੰਹ ਆ, ਹਾਂ, ਚੀਨੇ ਮੂੰਹ ਦੀ ਭੇਡ ਚਿੱਟੀ ਹੁੰਦੀ ਆ, ਵਿੱਚ ਕਾਲੀਆਂ ਭੇਡਾਂ ਆ ਜਾਂਦੀਆਂ, ਉਹਨਾਂ ਨੂੰ ਆਪਾਂ ਕਜਲੀਆਂ ਭੇਡਾਂ ਕਹਿੰਦੇ ਹਾਂ।
ਹਾਂ
ਲੰਮੀ ਪੂਛ, ਚੀਨਾ ਮੂੰਹ ਤੇ ਤੋਰਾ ਤਾਰਾ ਬਹੁਤ ਸੋਹਣਾ।
ਹਾਂ
ਜਿਵੇਂ ਅੱਗੇ ਤਾਂ ਅਸੀਂ ਜਿਹੜੇ ਪੁਰਾਣੇ ਬੰਦੇ ਸਾਡੇ ਬਜ਼ੁਰਗ ਸੀ, ਜਿਹੜੀ ਭੇਡ ਦੀ ਪੂਛ ਲੰਮੀ ਹੋਣੀ ਉਹਨੂੰ ਬਹੁਤ ਜਾਣੀ ਤਰਜੀਹ ਦੇਣੀ ਪਹਿਲੇ ਨੰਬਰ ਦੀ, ਵੀ ਮੂੰਹ ਸੋਹਣਾ ਚੀਨਾ, ਪੂਛ ਲੰਮੀ ਆ, ਤੋਰਾ ਚੰਗਾ।
ਹਾਂ ਹਾਂ,
ਮਤਲਬ ਉਦੋਂ ਬਾਹਲੇ ਸ਼ੌਂਕ ਇਹੋ ਜਿਹੇ ਸੀ, ਪਸ਼ੂ ਤੁਰਨ ਵਾਲਿਆਂ ਨੂੰ ਬਹੁਤ ਸ਼ੌਕੀਨ ਸਮਝਦੇ ਸੀ।
ਹੂੰ
ਤੇ ਜਾਣੀ ਹੁਣ ਤਾਂ ਆਪਣੇ ਜਮਨਾਪਾਰੀ ਭੇਡ ਪੰਜਾਬ 'ਚ ਆ ਮਤਲਬ ਮਸ਼ਹੂਰ ਹੋਈ ਆ। ਜਾਣੀ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਕੁ ਮੇਰਾ ਬਜ਼ੁਰਗ ਕੰਮ ਕਰਦਾ ਸੀ, ਮੈਂ ਕਰਿਆ ਮਗਰ ਉਹਦੇ, ਤੇ ਅਸੀਂ ਤਾਂ ਜਾਣੀ ਜਿੰਨਾ ਚਿਰ ਰੱਖੀਆਂ ਕਾਲੀਆਂ ਕਜਲੀਆਂ ਭੇਡਾਂ ਹੀ ਰੱਖੀਆਂ।
ਹੂੰ
ਤੇ ਜਿਹੜਾ ਅੰਤਰ ਵਾਲੀ ਗੱਲ ਆ, ਉਹ ਤਾਂ ਅੰਤਰ ਤਾਂ ਭੇਡ ਬੱਕਰੀ ਦਾ ਕੋਈ ਐਡਾ ਬਾਹਲਾ ਨਹੀਂ। ਜਿਹਦੇ ਗੋਡਿਆਂ ਦੇ ਸਪਰਿੰਗ ਕੰਮ ਕਰਦੇ ਆ, ਉਹਦੇ ਵਾਸਤੇ ਤਾਂ ਕੋਈ ਅੰਤਰ ਨਹੀਂ।
ਅੱਛਾ।
ਤੇ ਜਿਹਦੇ ਗੋਡਿਆਂ ਦੇ ਸਪਰਿੰਗ ਕੰਮ ਨਹੀਂ ਕਰਦੇ, ਉਹਦੇ ਵਾਸਤੇ ਭੇਡ ਦਾ ਥੋੜ੍ਹਾ ਜਿਹਾ ਸੌਖਾ ਕੰਮ।
ਹਾਂ, ਬਸ ਭੇਡ ਦਾ ਵੀਰ ਜੀ ਇੱਕ ਤਾਂ ਜਿਹੜਾ ਸਭ ਤੋਂ ਵਧੀਆ ਆਪਾਂ ਨੂੰ ਦਾ ਲੱਗਿਆ ਵੀ ਕਹਿੰਦੇ ਵੀ ਭੇਡ ਸਿਲੇ ਦੇ ਵਿੱਚ ਹੀ ਦੁਬਾਰਾ ਲੱਗ ਜਾਂਦੀ ਆ, ਕ੍ਰਾਸ ਹੋ ਜਾਂਦੀ ਹੈ।
ਹਾਂਜੀ,
ਬੱਕਰੀ ਆਪਾਂ 2-2.5 ਮਹੀਨਿਆਂ ਦਾ ਜਾਂ 3 ਮਹੀਨਿਆਂ ਦਾ ਆਪਾਂ ਕਈ ਵਾਰੀ ਵਕਤ ਲੈ ਲੈਂਦੇ ਹਾਂ ਬੱਕਰੀ 'ਚ। ਸਭ ਤੋਂ ਵਧੀਆ ਚੀਜ਼ ਤਾਂ ਇਹ ਆ ਬਈ ਆਪਾਂ ਨੂੰ ਸਾਲ ਦੇ ਵਿੱਚ ਤਕਰੀਬਨ ਭੇਡ 2 ਵਾਰੀ ਸੂ ਪੈਂਦੀ ਆ। ਜਿਹੜੀ ਬੱਕਰੀ ਆ ਉਹ 14 ਤੋਂ 15 ਮਹੀਨੇ ਲੈ ਜਾਂਦੀ ਆ ਦੁਬਾਰੇ ਸੂਣ ਵਾਸਤੇ। ਜਾਣੀ ਵੀ ਆਪਾਂ ਜੇ ਦੋ ਸੂਏ ਸਵਾਉਣੇ ਆਪਾਂ ਬੱਕਰੀ ਨੂੰ ਤਾਂ 1 ਸਾਲ ਤੋਂ ਉੱਪਰ ਉੱਪਰ ਚਲੀ ਜਾਂਦੀ ਹੈ, ਇਹ ਸਾਲ ਦੇ ਅੰਦਰ ਸੂ ਪੈਂਦੀ ਹੈ। ਜਿਹੜੇ ਛੱਤਰੀਆਂ ਨੇ ਬਈ, ਛੱਤਰੀਆਂ ਕਿੰਨੇ ਟਾਈਮ 'ਚ ਦੁਬਾਰਾ ਕ੍ਰਾਸ ਹੋ ਜਾਂਦੀਆਂ, ਜਿਹੜੇ ਛੋਟੀਆਂ ਛੱਤਰੀਆਂ ਹੁੰਦੀਆਂ ਨੇ ਪਹਿਲੀ ਵਾਰ?
ਇਹ ਤਾਂ ਜੀ 9-10 ਮਹੀਨਿਆਂ 'ਚ ਵੀ ਕ੍ਰੋਸ ਹੋ ਜਾਂਦੀ।
9-10 ਮਹੀਨਿਆਂ 'ਚ, ਜਾਣੀ ਜੇ ਚੰਗੀ ਖੁਰਾਕ ਹੋਵੇ ਕਹਿੰਦੇ 8 ਮਹੀਨਿਆਂ ਤੋਂ ਲੈ ਕੇ 9-10 ਮਹੀਨਿਆਂ ਤੱਕ ਤਾਂ ਕ੍ਰਾਸ ਹੋ ਜਾਂਦੀਆਂ ਨੇ।
ਹਾਂ, ਚੰਗੀ ਸੰਭਾਈ ਆ ਨਾ ਤੇ ਉਹਦਾ ਸਾਲ ਦੇ ਅੰਦਰ ਅੰਦਰ ਵੀ ਕਈ ਉਹ ਹੋ ਜਾਂਦਾ ਗਾ।
ਭੇਡਾਂ ਸੂ ਵੀ ਪੈਂਦੀਆਂ ਕਈ ਛੱਤਰੀਆਂ।
ਸੂ ਪੈਂਦੀਆਂ। ਹਾਂ,
ਤੇ ਇੱਕ ਇਹਦੇ ਜਿਹੜੀ ਸਾਂਭ ਸੰਭਾਲ ਆ ਬੱਚਿਆਂ ਦੀ, ਉਹ ਜਿਵੇਂ ਬੱਕਰੀ ਦੇ ਵਿੱਚ ਆਪਾਂ ਨੂੰ ਬੱਚੇ ਫੜ ਕੇ ਚੁੰਘਾਉਣੇ ਪੈਂਦੇ ਆ ਪਹਿਲੇ ਕੁਝ ਦਿਨ, ਪਰ ਭੇਡਾਂ 'ਚ ਕਹਿੰਦੇ ਬਾਈ ਭਾਵੇਂ 100 ਭੇਡ ਆ ਤੁਹਾਡੇ ਕੋਲ, 100 ਬੱਚਾ ਜੇ ਕਰੇ ਆਪਾਂ ਛੱਡ ਦਿੰਦੇ ਆ ਤੇ ਉਹਦੀ ਤੰਗੀ ਨਹੀਂ ਕੋਈ ਵੀ ਆਉਂਦੀ।
ਕੋਈ ਤੰਗੀ ਨਹੀਂ ਆਉਂਦੀ ਜੀ, ਤੰਗੀ ਨਹੀਂ ਆਉਂਦੀ, ਤੰਗੀ ਨਹੀਂ ਆਉਂਦੀ, ਚੰਗਾ ਲੈਂਦੇ ਆ।
ਸਾਰੇ ਆਪੋ ਆਪ ਹੀ ਚੰਘਾ ਲੈਂਦੀਆਂ ਨੇ।
ਕਈ ਵਾਰੀ ਕੋਈ ਪਹਿਲਾਂ ਪੁੱਲਣਾ ਭੁੱਲ ਵੀ ਜਾਂਦੀਆਂ ਜੀ, ਤੇ ਉਹਨਾਂ ਦੇ ਭੁੱਲਣ ਵਾਲੇ ਕਾਰਨ ਇੰਤਜ਼ਾਮ ਉਹਨਾਂ ਦਾ ਹੱਲ ਉਹ ਪੁਰਾਣੇ ਬੰਦਿਆਂ ਕੋਲੇ ਸਾਰੇ ਕੋਲੇ ਹੈਗੇ ਆ, ਚੜਾ ਲੈਂਦੇ ਸੀ ਬੱਚੇ।
ਹਾਂ, ਸਾਰਿਆਂ ਕੋਲੇ ਹੈਗਾ। ਹਾਂ, ਤੇ ਇੱਕ ਹੋਰ ਚੀਜ਼ ਦੇਖੀ ਗਈ ਆ ਬਈ ਇਹਨਾਂ ਨੂੰ ਸਰਦੀ ਵੀ ਬੱਚਿਆਂ ਨੂੰ ਥੋੜ੍ਹੀ ਜਿਹੀ ਘੱਟ ਲੱਗਦੀ ਆ ਤੇ ਗਰਮੀ ਵੀ ਥੋੜ੍ਹੀ ਜਿਹੀ ਘੱਟ ਲੱਗਦੀ ਆ। ਬੱਕਰੀ ਦੇ ਬੱਚਿਆਂ ਨੂੰ ਤੁਸੀਂ ਦੇਖਿਆ ਹੋਣਾ ਵੀ ਸਰਦੀ ਤੇ ਗਰਮੀ ਵੀ ਜ਼ਿਆਦਾ ਲੱਗਦੀ ਹੈ। ਜੇ ਗਰਮੀ ਆ ਉਦੋਂ ਹੀ ਬਹੁਤ ਧਿਆਨ ਨਾਲ ਪਾਲਣੇ ਪੈਂਦੇ, ਜੇ ਸਰਦੀ ਆ ਉਦੋਂ ਹੀ ਬੜੇ ਧਿਆਨ ਨਾਲ ਪਾਲਣੇ ਪੈਂਦੇ ਆ।
ਇਹਦੇ 'ਚ ਡਾਕਟਰ ਸਾਹਿਬ ਐਂ ਜਿਹੜੀ ਸਰਦੀ ਘੱਟ ਮੰਨਣ ਦਾ ਕਾਰਨ ਨਾ, ਇਹ ਪੁਰਾਣੇ ਬੰਦੇ ਸਾਡੇ ਕਹਿੰਦੇ ਹੁੰਦੇ ਸੀ ਵੀ ਪ੍ਰਮਾਤਮਾ ਨੇ ਇਹਨਾਂ ਨੂੰ ਖੁਦ ਰਜਾਈ ਦੇ ਕੇ ਤੋਰਿਆ, ਇਹ ਪਾਲਾ ਤਾਂ ਨਹੀਂ ਮੰਨਦੀਆਂ।
ਹਾਂ, ਪਾਲਾ ਤਾਂ ਨਹੀਂ ਮੰਨਦੇ।
ਹਾਂ, ਇਹਨਾਂ ਦੇ ਘਾਉਣ ਨੂੰ ਹੁੰਦੀ ਆ
ਹਾਂ ਹਾਂ
ਉਹਨੂੰ ਬਹੁਤ ਹੁੰਦੀ ਆ।
ਤੇ ਉਹਨਾਂ ਦਾ ਕਰਕੇ ਪਾਲਾ ਬਹੁਤ ਘੱਟ ਮੰਨਦੀ ਆ।
ਹਾਂ
ਭੇਡ ਪਾਲਾ ਮੰਨਦੀ ਆ ਪੈਰਾਂ ਤੋਂ ਜਦੋਂ ਕੋਰਾ ਕਾਰਾ ਪੈਂਦਾ, ਤੇ ਨਹੀਂ ਆਮ ਭੇਡ ਪਾਲਾ ਨਹੀਂ ਮੰਨਦੀ।
ਹਾਂ, ਅੱਛਾ,
ਹੁਣ ਆਪਾਂ ਆਮ ਦੇਣੇ ਆ ਬਾਹਰ ਆ ਮੁੰਡੇ ਰਾਜਸਥਾਨ ਚੋਂ ਬੀਕਾਨੇਰ ਚੋਂ ਆਉਂਦੇ ਆ, ਬਾਹਰ ਹੀ ਬਹਿੰਦੀਆਂ ਇਹ ਸਾਲ ਸਿਆਲ, ਇਹਨਾਂ ਨੂੰ ਕੋਈ ਵਾਸਤੇ ਨਹੀਂ ਪਾਲਾ ਮੰਨਣਾ।
ਹਾਂ, ਬਾਹਰ ਹੀ ਪੈਂਦੇ।
ਤਾਂ ਮੀਂਹਾਂ 'ਚ ਵੀ ਬਾਹਰ ਹੀ ਫਿਰਦੀਆਂ ਜੀ ਇਹ।
ਹਾਂ,
ਆਪਾਂ ਇੱਧਰਲੇ ਸਾਰੇ ਡਰਦੇ ਆਂਗੇ ਤੇ ਪਰ ਇਹ ਭੇਡ ਦਾ ਕਈ ਕਾਰਨ ਸਖਾਈ ਵਾਲੇ ਹੈਗੇ ਆ, ਜਿਵੇਂ ਮੀਂਹ ਕਣੀ ਤੋਂ ਵੀ ਬਚਾ, ਬੱਚਾ ਵੀ ਕੋਈ ਬਾਹਲਾ ਕੋਈ ਚੁੰਘਾਉਣ ਦੀ ਲੋੜ ਨਹੀਂ, ਕੇਰਾਂ ਸੂਈ ਭੇਡ ਦੋ ਧਾਰਾਂ ਮਾਰੀਆਂ ਆਪੇ ਚੁੰਘ ਲੈਂਦਾ ਹਨਾ।
ਹੂੰ, ਹਾਂ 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 ਹਾਂ
ਤੇ ਵਧੀਆ ਕਮਾਈ ਆ ਭੇਡ 'ਚ ਵੀ, ਇਹ ਨਹੀਂ ਗੱਲ, ਜਿਹੜੇ ਬੰਦੇ ਜਾਣਕਾਰ ਸਾਂਭਦੇ ਆ ਤੇ ਪੂਰਾ ਵਧੀਆ
ਹਾਂ ਹਾਂ। ਭੇਡ ਦੇ ਵਿੱਚ ਤਕਰੀਬਨ 1 ਸਾਲ ਤੋਂ ਘੱਟ ਸਮੇਂ ਦੇ ਵਿੱਚ ਵੀ ਭੇਡ ਪੈਸਾ ਡਬਲ ਕਰਦੀ ਆ, ਕਿਉਂਕਿ ਮੈਂ ਵੀ ਕਾਫੀ ਸਮੇਂ ਤੋਂ ਭੇਡਾਂ ਨਾਲ ਪਾਲਦਾ ਆਉਣਾ, ਮੈਂ ਆਪਦੇ ਤਜਰਬਿਆਂ 'ਚ ਵੀ ਸਾਂਝੀ ਕਰਦਾ ਗੱਲ।
ਕਰਦੀ ਆ।
ਬਾਕੀ ਬਾਈ ਕੋਲ ਤਾਂ ਬਹੁਤ ਹੀ ਚੰਗੀਆਂ ਭੇਡਾਂ, ਜਾਣੀ ਅੱਜ ਦੇ ਬਾਜ਼ਾਰ 'ਚ ਤਾਂ ਉਹ ਭੇਡਾਂ ਜੇ ਕਿਤੇ ਹੋਣ ਤਾਂ ਬਹੁਤ ਜ਼ਿਆਦਾ ਕੀਮਤ ਆ। ਬਾਈ ਤੁਸੀਂ ਕਿਹੜੀਆਂ ਕਿਹੜੀਆਂ ਨਸਲਾਂ ਜ਼ਿਆਦਾ ਪਾਲੀਆਂ ਭੇਡ ਦੀਆਂ?
ਫਿਰ ਆਪਾਂ ਕਜਲੀਆਂ ਜ਼ਿਆਦਾ ਪਾਲੇ, ਕਜਲੀਆਂ ਜ਼ਿਆਦਾ ਪਾਲਾਂਗੇ।
ਕਜਲੀਆਂ ਤੁਹਾਡੇ ਕੋਲ ਜ਼ਿਆਦਾ ਹੈਗੀਆਂ। ਹਾਂ,
ਆਪਣੇ ਨੇੜੇ ਮਤਲਬ ਆਪਣੇ ਕੋਲੇ ਬਜ਼ੁਰਗ ਸੀਗੇ ਬਚਿੱਤਰ ਸਿੰਘ, ਚੌਧਰੀ ਬਚਿੱਤਰ ਸਿੰਘ, ਉਹਨਾਂ ਦੇ ਬੇਟੇ ਜਗਦੇਵ ਹੋਣੀ ਆ, ਤੇ ਉਹਨਾਂ ਕੋਲੇ ਕਾਲੀਆਂ ਭੇਡਾਂ ਹੁੰਦਾ ਸੀ।
ਹੂੰ
ਉਹਨਾਂ ਦੇ ਨਾਲ ਹੀ ਆਪਣਾ ਬਜ਼ੁਰਗ ਦਾ ਰਹਿਣ ਸਹਿਣ ਸੀ।
ਹੂੰ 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 ਹੂੰ
ਜਦੋਂ ਸ਼ੁਰੂ ਕਰਿਆ ਕੰਮ ਉਹਨੇ, ਜਣੇ ਉਹਦੇ ਦੱਸਣ ਮੁਤਾਬਕ ਕਾਲੀਆਂ ਗਦਲੀਆਂ ਭੇਡਾਂ ਤੋਂ। ਬਾਕੀ ਸਾਡੇ ਪੁਰਾਣੇ ਜਿੰਨੇ ਕੁ ਸਾਡੇ ਭਦੌੜ ਤੋਂ ਸੀ ਖੁਸ਼ੀ ਮੁਹੰਮਦ, ਤਲਵੰਡੀ ਤੋਂ ਸੀ ਮਲਕੀਤ ਸਿੰਘ, ਪਰ ਇਹ ਹੁਣ ਆਪਣਾ ਇਹ ਦਰਸ਼ਨ ਸਿੰਘ ਦਰਸ਼ੀ ਕਹਿੰਦੇ ਨੇ ਜਿਹਨੂੰ ਆਪਾਂ, ਇਹ ਉਹਨਾਂ ਤੋਂ ਛੋਟਿਆਂ 'ਚ ਆ ਜਾਂਦਾ ਸੀ।
ਹੂੰ ਹੂੰ ਹਾਂ ਹਾਂ ਹੂੰ ਹੂੰ ਦਰਸ਼ੀ, ਹਾਂ। ਹੂੰ ਹੂੰ
ਜਾਣੀ ਇਹਨਾਂ ਨੇ ਇਹ 5-7 ਬੰਦੇ ਸੀਗੇ, ਬਹੁਤ ਹੀ ਮਸ਼ਹੂਰ ਸੀ ਭੇਡਾਂ ਦੇ ਵਿੱਚ, ਭੇਡਾਂ ਦੇ ਵਿੱਚ।
ਭੇਡਾਂ ਦੇ ਵਿੱਚ, ਹਾਂ। ਤੁਹਾਡੇ ਕੋਲ ਹੀ ਬਹੁਤ ਵੱਡੀਆਂ ਵੱਡੀਆਂ ਭੇਡਾਂ ਮੈਂ ਆਪ ਦੇਖੀਆਂ ਬਾਈ ਜੀ ਕੋਲੇ ਭੇਡਾਂ।
ਬਹੁਤ ਵੱਡੀਆਂ ਭੇਡਾਂ ਬਾਈ, ਮਤਲਬ ਮੈਂ ਆਪ ਸਮਝ ਲਓ ਵੀ ਜਦੋਂ ਮੈਂ ਇਹ ਭੇਡਾਂ ਦੀ ਵੀ ਨਾਲ ਕਮਾਂਡ ਫੜੀ 4-5 ਸਾਲ ਬਜ਼ੁਰਗ ਤੋਂ ਬਾਅਦ 10 'ਚ ਮੌਤ ਹੋਈ ਤੇ 5-4 ਸਾਲ ਮੈਂ ਚਾਰੀਆਂ ਆਪ ਵੀ ਮੁੰਡਿਆਂ ਨੂੰ ਬੱਕਰੀਆਂ ਛੱਡ ਕੇ, ਤੇ ਜਾਣੀ ਉਸ ਟਾਈਮ ਮੇਰੇ ਕੋਲੇ ਜਿਵੇਂ ਅੱਗੇ ਪੁਰਾਣੇ ਬੰਦੇ ਕਹਿੰਦੇ 7-20 ਭੇਡ ਸੀ, ਜਾਣੀ ਮਤਲਬ ਕਹਿਣ ਦਾ ਭਾਵ ਵੀ 140 ਭੇਡਾਂ ਸੀਗੀਆਂ।
ਹੂੰ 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 140 ਭੇਡਾਂ ਸੀ। ਹਾਂ।
4-5 ਸਾਲ ਚਾਰੀਆਂ ਜਦੋਂ ਲੱਗਿਆ ਵੀ ਦੋਨੇ ਪਾਸੇ ਲੋਟ ਨਹੀਂ ਆਉਂਦਾ, ਫਿਰ ਵੇਚਣ ਦੀ ਕਰ ਲਈ ਵੀ ਚੱਲ ਵੇਚ ਦਿੰਦੇ ਆ। ਮੈਂ ਭੇਡਾਂ ਰੱਖ ਕੇ ਖੁਸ਼ ਸੀ, ਘਰ ਦਾ ਪਰਿਵਾਰ ਕਹਿੰਦਾ ਵੀ ਭੇਡਾਂ ਵੇਚ ਲਓ, ਬੱਕਰੀਆਂ ਰੱਖ ਲਓ।
ਹੂੰ ਬੱਕਰੀਆਂ।
ਮੈਨੂੰ ਉਹ ਸੌਖਾ ਲੱਗਿਆ ਕੰਮ ਜਦੋਂ ਮੈਂ 4 ਕੁ ਸਾਲ ਸਾਂਭੀਆਂ ਚਾਰੀਆਂ। ਫਿਰ ਉਹ ਵਿਕਾਊ ਜਦੋਂ ਕਰੀਆਂ ਇਕੱਠੀਆਂ, ਭੇਡਾਂ ਦੇ ਪੈਸੇ ਇਕੱਠੇ ਭਰਨ ਨੂੰ ਔਖੇ ਬਹੁਤ ਹੋ ਗਏ।
ਹੂੰ ਬਹੁਤ। ਹੂੰ
ਫਿਰ ਉਹਨਾਂ ਚੋਂ ਜਿਹੜੀਆਂ ਨਰਮ ਸੀਗੀਆਂ 10 20 30 ਜਾਣੀ ਜਿੰਨੀਆਂ ਕੁ, ਉਹਦਾ ਅੱਡ ਕਟਾਈ ਵਾਲੇ ਹਿਸਾਬ ਨਾਲ ਵੇਚੀਆਂ।
ਹੂੰ ਹੂੰ
ਫਿਰ 100 ਕੁ ਰਹਿ ਗਈ, ਉਹਨਾਂ ਨੂੰ ਫਿਰ ਤਿੰਨ ਢੇਰੀਆਂ 'ਚ ਵੰਡਿਆ।
ਹੂੰ
ਫਿਰ ਹੁਣ ਜਿਹੜੇ ਬੰਦਿਆਂ ਨੇ ਲਈਆਂ ਉਹ ਅੱਜ ਜਿਉਂਦੇ ਬੈਠੇ ਆ। 10 10:30 ਨੂੰ ਉਹਨਾਂ ਟਾਈਮਾਂ 'ਚੋਂ ਭੇਡਾਂ ਵੇਚੀਆਂ ਮੈਂ 15 16 'ਚ।
ਅੱਜ ਤੋਂ ਕਿੰਨਾ ਸਮਾਂ ਪਹਿਲਾਂ ਜੀ, ਕਿਹੜੇ ਸੰਨ ਦੇ 15-16 ਦੀ ਗੱਲ ਆ ਜਦੋਂ ਬਾਈ ਜੀ ਨੇ ਭੇਡਾਂ ਵੇਚੀਆਂ, ਉਦੋਂ 10 10,500 ਨੂੰ ਭੇਡ ਵੇਚੀ ਸੀ।
ਇਹ 15 16 ਦੀ ਗੱਲ ਆ ਜੀ। ਹਾਂਜੀ ਹਾਂਜੀ
ਤੇ ਜੇ ਹੁਣ ਉਹ ਭੇਡਾਂ ਹੁਣ ਬਾਈ ਵਾਲੀਆਂ ਮੰਨ ਲਾ ਕਾਫੀ ਉੱਚੇ ਮੁੱਲ ਦੀਆਂ ਭੇਡਾਂ ਅੱਜ ਕੱਲ੍ਹ ਤਾਂ ਵਿਕਣ ਉਹ, ਕਿਉਂਕਿ ਮੈਂ ਦੇਖੀਆਂ ਖੁਦ, ਬਹੁਤ ਵੱਡੀਆਂ ਵੱਡੀਆਂ ਭੇਡਾਂ ਸੀ ਇਹਨਾਂ ਕੋਲ।
ਹਾਂਜੀ। ਨਹੀਂ, ਅੱਜ ਵੀ ਇੰਟਰਸਟ ਆ ਜੀ ਭੇਡ ਦਾ ਆਪਾਂ ਨੂੰ। ਹੁਣ ਥੋੜ੍ਹੀ ਜਿਹੀ ਬੰਦਿਆਂ ਮੁੰਦਿਆਂ ਦੀ ਕਮੀ ਕਰਕੇ ਠੀਕ ਨਹੀਂ ਆ ਰਿਹਾ ਕੰਮ। ਭੇਡ ਦਾ ਇੰਟਰਸਟ ਬਹੁਤ ਆਪਾਂ ਨੂੰ, ਤੇ ਹੋ ਸਕਿਆ ਵੀ ਕੁਛ ਨਾ ਕੁਛ ਦੇਖਾਂਗੇ ਕਰਕੇ, ਜੇ ਲੋਟ ਆ ਗਿਆ ਤਾਂ ਚਲਾਵਾਂਗੇ ਕੰਮ ਭੇਡ ਦਾ ਵੀ।
ਹੂੰ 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 ਹਾਂ, ਤੁਸੀਂ ਦੇਖਿਆ ਹੋਣਾ ਕਿ ਜੇ ਆਪਾਂ ਵਰਲਡ ਲੈਵਲ ਤੇ ਗੱਲ ਕਰੀਏ, ਸਭ ਤੋਂ ਜ਼ਿਆਦਾ ਭੇਡ ਪਾਲੀ ਜਾਂਦੀ ਹੈ ਤੇ ਬੱਕਰੀ ਤਾਂ ਉਦੋਂ ਬਾਅਦ ਪਾਲੀ ਜਾਂਦੀ ਹੈ। ਸਭ ਤੋਂ ਜ਼ਿਆਦਾ ਜੇ ਪਾਲੀ ਜਾਂਦੀ ਹੈ ਤਾਂ ਭੇਡ ਹੀ ਪਾਲੀ ਜਾਂਦੀ ਹੈ।
ਇਹ ਥੋੜ੍ਹਾ ਜਿਹਾ ਜੀ ਆਪਣੇ ਡਿਮਾਂਡ ਬਹੁਤ ਆ ਗਈ।
ਡਿਮਾਂਡ ਤਾਂ ਬਾਈ ਜੀ
ਇਹ ਜਿਹੜਾ ਥੋੜ੍ਹਾ ਜਿਹਾ ਚਰਾਈ ਘਟਣ ਕਾਰਨ ਨਾ, ਹੁਣ ਆਮ ਭੇਡ ਰੌੜ ਦੇ ਚਾਰਨ ਦੀ ਆ, ਖੱਬਲ ਖੋਲਾ ਭਾਲਦੀ ਆ।
ਹੂੰ
ਹੁਣ ਨਹਿਰਾਂ ਸੂਇਆਂ ਤੇ ਬੂਟੇ ਛੋਟੇ ਲੱਗੇ ਆ, ਭਾਰੇ ਮਾਲ ਭੇਡ ਥੋੜ੍ਹੇ ਪਸ਼ੂ 10-20 ਭੇਡਾਂ ਦਾ ਕੁਛ ਨਹੀਂ ਕਰਦੇ।
ਛੋਟੇ ਬੂਟੇ ਲੱਗੇ। ਹਾਂ।
40 ਤੋਂ ਉੱਪਰ ਜਾ ਕੇ ਭੇਡ ਜਾ ਕੇ ਕਮਾਈ ਪੂਰੀ ਵਧੀਆ ਦੇ ਦਿੰਦੀ ਆ, ਵੀ ਜੇ ਖੁੱਲ੍ਹੇ ਖੇਤ ਹੋਣ, ਰੌੜਾਂ ਜਿਵੇਂ ਆਪਾਂ ਕਹਿੰਦੇ ਆ ਕਿ ਸ਼ਾਮਲਾਟਾਂ ਪਈਆਂ ਹੁੰਦੀਆਂ ਸੀ, ਹੁਣ ਉਹ ਵਿਹਲੀਆਂ ਜਗ੍ਹਾ ਨਹੀਂ ਰਹਿ ਗਈਆਂ।
ਹੂੰ ਹੂੰ ਹਾਂ।
ਉੱਥੇ ਵਿਹਲੀਆਂ ਜਗ੍ਹਾ 'ਚ ਬੂਟੇ ਬਾਟੇ ਲਾ ਕੇ ਭੇਡ ਦੀ ਵੀ ਬੱਕਰੀ ਦੀ ਵੀ ਤਕਲੀਫ ਤਾਂ ਹੀ ਵੱਧ ਆਈ, ਤੇ ਨਹੀਂ ਤਾਂ ਕਿੱਤੇ ਦਾ ਤਾਂ ਕੋਈ ਅੰਤ ਹੀ ਨਹੀਂ ਜੇ ਹੁਣ ਸਿਖਰਾਂ 'ਤੇ ਆ ਕਿੱਤਾ।
ਹੂੰ ਹਾਂ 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 ਠੀਕ ਹੈ ਜੀ, ਮਿਹਰਬਾਨੀ, ਧੰਨਵਾਦ।